ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਵੀਰੋ ਤੇ ਭੈਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਮੇਰਾ ਚੈਨਲ ਬੇਬੇ ਦੀ ਰਸੋਈ ਵਿੱਚ ਆਪਦਾ ਸਵਾਗਤ ਆ। ਅੱਜ ਬੇਬੇ ਦੀ ਰਸੋਈ ਦੇ ਵਿੱਚ ਬਣਨ ਜਾ ਰਹੇ ਨੇ ਬ੍ਰੈਡਾਂ ਦੇ ਬ੍ਰੈਡਾਂ ਦੀ barfi. ਤੇ Bread ਆਪਾਂ ਚਿੱਟੇ ਵਾਲੇ Bread ਲੈਣੇ ਨੇਗੇ, ਜਿਹੜੇ ਚਿੱਟੇ Bread ਹੁੰਦੇ ਨੇਗੇ ਇਹ ਲੈਣੇ ਨੇ ਆਪਾਂ। ਤੇ ਇਹ ਤੁਹਾਨੂੰ ਦਿਖਾਉਣੇ ਆ ਗਾਹਾਂ। ਤੇ ਆਪਾਂ ਥੋੜ੍ਹੀ ਜਿਹੀ ਖੰਡ ਲੈ ਲਈ ਦੋ ਕੁ ਚਮਚੇ, ਤੇ ਪੰਜ ਛੇ ਕਾਜੂ ਲੈ ਲਏ ਤੇ ਪੰਜ ਆਪਾਂ ਬਦਾਮ ਲੈ ਲਏ। ਆਪਾਂ ਮਿਲਕ ਪਾਊਡਰ ਲੈ ਲਿਆ ਅੱਧੀ ਕੌਲੀ, ਤੇ ਅੱਧੀ ਕੌਲੀ ਆਪਾਂ ਨਾਰੀਅਲ ਦਾ ਬੂਰਾ ਲੈ ਲਿਆ। ਤੇ ਇੱਧਰ ਆਪਾਂ ਮਲਾਈ ਲੈਤੀ ਹੈਗੀ, ਇਹਦੇ ਵਿੱਚ ਆਪਾਂ ਲੋੜ ਅਨੁਸਾਰ ਮਲਾਈ ਪਾਵਾਂਗੇ, ਘਰ ਦੇ ਫਰੈਸ਼ ਦੁੱਧ ਦੀ ਮਲਾਈ ਆ। ਸਭ ਤੋਂ ਪਹਿਲਾਂ ਜਿਹੜੇ ਆਪਾਂ ਕਾਜੂ ਬਦਾਮ ਤੇ ਖੰਡ ਲੈਤੀ ਸੀ ਉਹਨਾਂ ਨੂੰ ਆਪਾਂ ਗ੍ਰਾਈਂਡਰ ਕਰਦੇ ਹਾਂ। ਦੇਖੋ ਆਪਣੀ ਗ੍ਰਾਈਂਡਰ ਹੋ ਗਈ, ਤੇ ਹੁਣ ਇਹਨੂੰ ਆਪਾਂ ਇੱਕ ਬਰਤਨ 'ਚ ਪਾਵਾਂਗੇ। ਸਾਰਾ ਕੁਛ ਇੱਕ ਬਰਤਨ 'ਚ ਪਾ ਲਿਆ। ਇਹ ਆਪਣੇ ਕਾਜੂ ਬਦਾਮ ਤੇ ਖੰਡ ਇਹ ਆਪਣੀ ਸਾਰੀ ਮਿਕਸ ਹੋ ਗਈ ਚੰਗੀ ਤਰ੍ਹਾਂ। ਤੇ ਹੁਣ ਆਪਾਂ ਲੈਣੇ ਨੇ Bread, ਤੇ ਇਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਪਾ ਦਈਏ। ਇਹਨੂੰ ਵੀ ਇਹਦੇ ਵਿੱਚ ਪਾ ਦਿੰਨੇ ਆ, ਨਾਰੀਅਲ ਦੇ ਮੁਰਾਦੇ ਨੂੰ ਵੀ, ਤੇ ਨਾਲ ਹੀ ਆਪਾਂ ਪਾ ਦਿੰਨੇ ਆਗੇ ਮਿਲਕ ਪਾਊਡਰ। ਹੁਣ ਆਪਾਂ ਇਹ ਬ੍ਰੈਡਾਂ ਨੂੰ ਲੈਣੇ ਆਗੇ, ਇਹਨਾਂ ਨੂੰ ਆਪਾਂ ਪੀਸ ਕੱਟ ਦੇਣਾ। ਤੇ ਪਹਿਲਾਂ ਆਪਾਂ Bread ਲੈਣੇ ਨੇਗੇ। ਬ੍ਰੈਡਾਂ ਦਾ ਜਿਹੜਾ ਆਪਾਂ ਨਾ ਇਹ ਕਾਲਾ ਪਾਰਟ ਆ ਇਹ ਲਾਹ ਦੇਣਾਗਾ, ਕਿਉਂਕਿ ਇਹ ਮਠਿਆਈ ਦੇ ਵਿੱਚ ਸਵਾਦ ਨਹੀਂ ਲੱਗਣਾ, ਇਹਦੇ ਨਾਲ ਟੇਸਟ ਨਹੀਂ ਆਉਣਾ ਮਠਿਆਈ ਦਾ। ਇਹਨੂੰ ਆਪਾਂ ਸਾਰੇ ਨੂੰ ਲਾਹ ਦਾਂਗੇ, ਸਾਰੇ ਬ੍ਰੈਡਾਂ ਦਾ ਆਪਾਂ ਇਹਨੂੰ ਲਾਹ ਦਾਂਗੇ। ਕਾਲੇ ਪਾਰਟ ਨੂੰ ਆਪਾਂ ਇਕੱਲਾ ਵਾਈਟ ਵਾਈਟ ਪਾਰਟ ਰੱਖਾਂਗੇ। ਤੁਸੀਂ ਦਿਖਾਉਣੇ ਤੁਹਾਨੂੰ ਕੱਟ ਕੇ ਇੱਕ ਪੀਸ ਆਦੇ ਇਸ ਤਰ੍ਹਾਂ ਆਪਾਂ ਵਿਚਾਲਲਾ ਵਿਚਾਲਲਾ ਪੀਸ ਲੈ ਲੈਣਾ, ਬਾਕੀ ਇਹ ਆਪਾਂ ਵੱਖਰੇ ਕਰ ਦੇਣੇ ਨੇਗੇ। ਇਸ ਤਰ੍ਹਾਂ ਹੀ ਆਪਾਂ ਸਾਰੇ ਕਰ ਲੈਣੇ ਆ। ਜਿਹੜੇ ਆਪਣਾ Bread ਨੇ ਚਿੱਟੇ ਪਾਰਟ ਕੱਢੇ ਨੇ ਇਹ ਆਪਾਂ, ਤੇ ਦੂਜੇ ਆਪਾਂ ਸਾਰੇ ਇੱਧਰ ਕੱਟਤੇ, ਤੇ ਚਿੱਟਾ ਪਾਰਟ ਇਕੱਲਾ ਲੈ ਲਿਆ, ਤੇ ਇਹਨਾਂ ਨੂੰ ਆਪਾਂ ਗ੍ਰਾਈਂਡਰ ਕਰਦੇ ਹਾਂ। ਦੇਖੋ ਆਪਾਂ ਦੋ ਵਾਰੀ ਪਾ ਕੇ ਗ੍ਰਾਈਂਡਰ ਕਰ ਲਏ, ਤੇ ਇਹ ਆਪਾਂ ਨੌ ਪੀਸ ਲੈਤੇ ਸੀ ਬ੍ਰੈਡਾਂ ਦੇ। ਤੇ ਛੋਟਾ ਜੱਗ ਵਾ, ਛੋਟੇ ਜੱਗ ਨਾਲ ਹੀ ਤੁਸੀਂ ਕਰਿਓ, ਕਿਉਂਕਿ ਇਹਦੇ ਨਾਲ ਬਰੀਕ ਹੋ ਜਾਂਦਾਗਾ, ਵੱਡੇ ਜੱਗ ਨਾਲ ਮੋਟਾ ਰਹਿ ਜਾਊਗਾ। ਤੇ ਹੁਣ ਆਪਾਂ ਇਹਦੇ ਵਿੱਚ ਸਾਰਾ ਕੁਝ ਪਾ ਲਿਆ ਸੀਗਾ, ਤੇ ਹੁਣ ਆਪਾਂ ਇਹ ਵੀ ਇਹਦੇ ਵਿੱਚ ਪਾ ਲੈਂਦੇ ਹੈਗੇ ਪਾਊਡਰ ਵੀ ਬ੍ਰੈਡਾਂ ਦਾ। ਆਪਾਂ ਸਾਰਾ ਕੁਝ ਮਿਕਸ ਕਰ ਲਿਆ ਜੀ। ਵਿੱਚ ਹੀ ਆਪਾਂ ਪਾ ਲਿਆ ਸੀਗਾ, ਤੁਹਾਡੇ ਸਾਹਮਣੇ ਪਾਇਆਗਾ ਮਿਲਕ ਪਾਊਡਰ, ਤੇ ਵਿੱਚ ਹੀ ਆਪਾਂ ਪਾ ਲਿਆ ਸੀ ਕੋਕੋਨਟ ਦਾ ਪਾਊਡਰ, ਤੇ ਵਿੱਚ ਹੀ ਆਪਾਂ ਖੰਡ ਤੇ ਚੱਕ ਕਾਜੂ ਬਦਾਮ ਮਿਕਸ ਕਰਕੇ ਪਾ ਲਏ ਸੀਗੇ, ਤੇ ਫਿਰ ਆਪਾਂ Bread ਪਾ ਲਈ। ਤੇ ਹੁਣ ਇੱਥੇ ਆਪਣਾ ਰਹਿੰਦਾ ਗਾ ਮਲਾਈ ਪਾਉਣ ਵਾਲੀ। ਇਹ ਆਪਾਂ ਫਰੈਸ਼ ਮਲਾਈ ਲੈਣੀ ਹੈਗੀ। ਇਹ ਆਪਾਂ ਤਿੰਨ ਚਮਚੇ ਪਹਿਲਾਂ ਪਾਵਾਂਗੇ, ਫਿਰ ਆਪਾਂ ਇਹ ਦੇਖ ਦੇਖ ਕੇ ਪਾਵਾਂਗੇ ਜਿੰਨੀ ਆਪਾਂ ਨੂੰ ਲੋੜ ਪਈ।
ਇਹ ਮੈਂ ਇੱਕ ਤਾਜ਼ੀ ਮਲਾਈ ਲੈਣੀ, ਜੇ ਤੁਹਾਡੇ ਕੋਲ ਤਾਜ਼ੀ ਮਲਾਈ ਹੈ ਨਹੀਂ ਤਾਂ ਤੁਸੀਂ ਇਸ ਜਗ੍ਹਾ ਦੇ ਉੱਤੇ ਦੁੱਧ ਲੈ ਸਕਦੇ ਹੋਗੇ। ਇਹਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰਾਂਗੇ। ਜਿਹੜੀ ਆਪਣੀ ਇਹ ਮਠਿਆਈ ਹੈ, ਇਹ ਭੈਣੇ ਆਪਣੀ ਝੱਟ-ਪੱਟ ਬਣਨ ਵਾਲੀ ਮਠਿਆਈ ਹੈ। ਜਿਵੇਂ ਤੁਹਾਡੇ ਘਰੇ ਕਿਸੇ ਗੈਸਟ ਨੇ ਆਉਣਾ ਹੋਵੇ ਤਾਂ ਤੁਸੀਂ ਇਹ ਜਲਦੀ ਨਾਲ ਬਣਾ ਕੇ ਫਰਿੱਜ 'ਚ ਲਾ ਦਿਓ ਅਤੇ ਇੱਕ ਘੰਟੇ ਲਈ, ਅਤੇ ਜੇ ਤੁਹਾਨੂੰ ਜ਼ਿਆਦਾ ਜਲਦੀ ਚਾਹੀਦੀ ਆ ਤਾਂ ਤੁਸੀਂ ਪੰਦਰਾਂ ਵੀਹ ਮਿੰਟ ਲਈ ਤਾਂ ਹਾਂ ਫਰੀਜ਼ਰ 'ਚ ਲਾ ਦਿਓ ਅਤੇ ਇਹ ਜੰਮ ਕੇ ਬਹੁਤ ਟੇਸਟੀ ਬਣ ਜਾਣੀ ਹੈ ਇਹ। ਅਤੇ ਤੁਸੀਂ ਇਹ ਸਾਰੀਆਂ ਭੈਣਾਂ ਬਣਾ ਕੇ ਦੇਖਿਓ ਇਸ ਤਰ੍ਹਾਂ, ਅਤੇ ਇਹ ਬਹੁਤ ਵਧੀਆ, ਪਤਾ ਵੀ ਨਹੀਂ ਲੱਗਣਾ ਕਿਸੇ ਨੂੰ ਇਹ ਕਾਹਦੀ ਮਠਿਆਈ ਬਣਾਈ ਹੈਗੀ। ਅਤੇ ਆਪਣਾ ਕਿਉਂਕਿ ਹਰ ਟਾਈਮ 'ਤੇ ਆਪਣੇ ਘਰੇ ਸਮਾਨ ਵੀ ਨਹੀਂ ਪਿਆ ਹੁੰਦਾ ਗਾ, ਵੀ ਆਪਣੇ ਕੁਛ ਨਾ ਕੁਛ ਖਾਣ ਨੂੰ ਪਿਆ ਹੀ ਹੁੰਦਾ। ਕਈ ਵਾਰ ਅਚਨਚੇਤ ਹੀ ਆਪਣੇ ਗੈਸਟ ਆ ਜਾਂਦੇ ਨੇਗੇ, ਅਤੇ ਇਹ ਤੁਸੀਂ ਝੱਟ-ਪੱਟ ਬਣਾ ਕੇ ਰੱਖ ਸਕਦੇ ਹੋਗੇ। ਇਹ ਤੁਸੀਂ ਇਸੇ ਤਰ੍ਹਾਂ ਵੀ ਜਿਵੇਂ ਆਪਾਂ ਹੁਣ ਆਪਣੀ ਇਸ ਤਰ੍ਹਾਂ ਬਣੂਗੀ, ਇਹ ਤੁਸੀਂ ਇਸ ਤਰ੍ਹਾਂ ਵੀ ਆਪਣੇ ਗੈਸਟਾਂ ਦੇ ਮੂਹਰੇ ਪਰੋਸ ਸਕਦੇ ਹੋਗੇ। ਜੇ ਆਪਾਂ ਹੁਣ ਇੱਕ ਪਾਸੇ ਚਾਹ ਧਰ ਲਈ, ਇੱਕ ਪਾਸੇ ਇਹਨੂੰ ਤਿਆਰ ਕਰ ਲਓ, ਤਾਂ ਇਹ ਤੁਸੀਂ ਜਦੇ ਵੀ ਪਰੋਸ ਸਕਦੇ ਹੋਗੇ। ਅਤੇ ਜੇ ਤੁਸੀਂ ਇਹਨੂੰ ਚੰਗੀ ਤਰ੍ਹਾਂ barfi ਦਾ ਰੂਪ ਦੇਣਾ ਗਾ ਅਤੇ ਫਿਰ ਤੁਸੀਂ ਇਹਨੂੰ ਅੱਧਾ ਘੰਟਾ ਪਹਿਲਾਂ ਬਣਾ ਦਿਓ। ਇਹ ਬਹੁਤ ਵਧੀਆ ਬਣਦੀ ਹੈ ਅਤੇ ਬਹੁਤ ਟੇਸਟੀ ਬਣਦੀ ਹੈ। ਅਤੇ ਹੁਣ ਆਪਾਂ ਇਹਨੂੰ ਹੱਥ ਦੀ ਮਦਦ ਦੇ ਨਾਲ ਚੰਗੀ ਤਰ੍ਹਾਂ ਹਿਲਾਵਾਂਗੇ ਅਤੇ ਆਪਣੇ ਚਾਰ ਚਮਚੇ ਇਹਦੇ 'ਚ ਆਪਾਂ ਪਾ ਲਏ ਮਲਾਈ ਦੇ। ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਆਟੇ ਵਾਂਗੂ ਇਸ ਤਰ੍ਹਾਂ ਗੁੰਨ ਲੈਣਾ ਗਾ, ਚੰਗੀ ਤਰ੍ਹਾਂ ਇਸ ਤਰ੍ਹਾਂ। ਇਹ ਐਸੇ ਤਰ੍ਹਾਂ ਵੀ ਆਪਾਂ ਆਹ ਦੇਖੋ, ਐਂ ਲੱਗਦਾ ਨਾ ਜਿਵੇਂ ਆਪਣਾ ਖੋਆ ਬਣ ਗਿਆ ਹੁੰਦਾ ਜਮਾਂ, ਬਿਲਕੁਲ ਉਹੀ ਸਟਾਈਲ ਆ ਗਿਆ ਖੋਏ ਵਾਂਗੂ ਹੀ। ਅਤੇ ਇਹਨੂੰ ਆਪਾਂ ਇਸ ਤਰ੍ਹਾਂ ਵੀ ਇਹਦੀਆਂ ਵੀ ਇਸ ਤਰ੍ਹਾਂ ਵੀ ਜੇ ਆਪਾਂ ਪਿੰਨੀਆਂ ਵੱਟਣੀਆਂ ਹੋਣ ਨਾ, ਅਤੇ ਇਸ ਤਰ੍ਹਾਂ ਇਹ ਜਦੀ ਆਈ ਆਈ ਆਪਾਂ ਇਸ ਤਰ੍ਹਾਂ ਆਈ ਪਿੰਨੀਆਂ ਪਿੰਨੀਆਂ ਵੱਟ ਕੇ ਜੇ ਆਪਾਂ ਐਸੇ ਤਰ੍ਹਾਂ ਹੀ ਮਹਿਮਾਨਾਂ ਦੇ ਮੂਹਰੇ ਪਰੋਸਣੀਆਂ ਹੋਣ ਤਾਂ ਇਹ ਜਦੀ ਬਣ ਕੇ ਤਿਆਰ ਆ ਇਸ ਤਰ੍ਹਾਂ। ਅਤੇ ਜੇ ਆਪਾਂ ਇਹ barfi ਜਮਾਉਣੀ ਆ ਤਾਂ ਆਪਾਂ ਨੂੰ ਇਹ ਦੋ ਢਾਈ ਘੰਟੇ ਫਰਿੱਜ ਦੇ ਵਿੱਚ ਜਮਾਉਣੀ ਪੈਣੀ ਆ। ਅਤੇ ਆਪਾਂ ਇਹਦੀ ਬਣਾਵਾਂਗੇ barfi. ਅਤੇ ਆਪਣਾ ਮਟੀਰੀਅਲ ਹੋ ਗਿਆ ਤਿਆਰ। ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਇੱਧਰ ਲੈ ਲਿਆ, ਪਲੇਟ ਲੈ ਲਈ ਅਤੇ ਆਪਾਂ ਇਹਦੇ 'ਤੇ ਘਿਓ ਲਾ ਲਿਆ। ਆਪਾਂ ਪਲੇਟ ਲੈ ਲਈ ਜਿਹਦੇ ਵਿੱਚ ਜਮਾਉਣਾ ਗਾ, ਅਤੇ ਆਪਾਂ ਇਹਦੇ 'ਤੇ ਬੁਰਸ਼ ਦੀ ਮਦਦ ਦੇ ਨਾਲ ਘਿਓ ਲਾ ਲਿਆ। ਅਤੇ ਵਿੱਚ ਪੇਪਰ 'ਤੇ, ਜੇ ਤੁਹਾਡੇ ਕੋਲ ਇਸ ਤਰ੍ਹਾਂ ਦਾ ਪੇਪਰ ਹੈ ਨਹੀਂ ਗਾ ਤਾਂ ਤੁਸੀਂ ਭਾਵੇਂ ਮੋਮੀ ਕਾਗਜ਼ ਦਾ ਜਿਹੜਾ ਲਿਫਾਫਾ ਹੁੰਦਾ ਗਾ, ਮੋਮੀ ਕਾਗਜ਼ ਦਾ ਲਿਫਾਫਾ, ਤੁਸੀਂ ਉਹ ਵੀ ਰੱਖ ਸਕਦੇ ਹੋਗੇ। ਉਹਦੇ ਉੱਤੇ ਘਿਓ ਲਾ ਲਿਓ ਅਤੇ ਘਿਓ ਲਾ ਕੇ ਤੁਸੀਂ ਇਸ ਤਰ੍ਹਾਂ ਪਲੇਟ ਦੇ ਵਿੱਚ ਰੱਖ ਲਿਓ। ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਪਾਉਣੇ ਆਗੇ ਚੰਗੀ ਤਰ੍ਹਾਂ। ਆਪਾਂ ਹੱਥ ਦੀ ਮਦਦ ਦੇ ਨਾਲ ਇਹਨੂੰ ਸਾਰੇ ਦੇ ਵਿੱਚ ਫੈਲਾ ਲਾਂਗੇ।
ਇਸ ਤਰ੍ਹਾਂ। ਤੇ ਬਹੁਤ ਟੇਸਟੀ ਬਣਦੇ ਭੈਣੇ, ਤੁਸੀਂ ਇਹ ਬਣਾ ਕੇ ਟਰਾਈ ਕਰਕੇ ਜ਼ਰੂਰ ਦੇਖਿਓ ਤੇ ਆਪਣੇ ਮਹਿਮਾਨਾਂ ਨੂੰ ਵੀ ਖਵਾਇਓ ਤੇ ਤੁਸੀਂ ਆਪ ਵੀ ਪਹਿਲਾਂ ਘਰੇ ਟਰਾਈ ਕਰ ਲਿਓ ਭੈਣੇ। ਤੇ ਇਸ ਤਰ੍ਹਾਂ ਸਾਰਾ ਕੁਝ ਕਰ ਪਾ ਕੇ ਨਾ ਤੁਸੀਂ ਘਰੇ ਟਰਾਈ ਕਰ ਲਿਓ ਤੇ ਝਟਪਟ ਮਹਿਮਾਨ ਆ ਜਾਣ, ਬਣਾ ਕੇ ਤੁਸੀਂ ਦੇ ਸਕਦੇ ਹੋਗੇ। ਆਪਾਂ ਨੂੰ ਸੈੱਟ ਕਰ ਲਈਏ ਸਾਰੀ ਨੂੰ। ਆਪਾਂ ਸੈੱਟ ਕਰ ਲਈ ਭੈਣੇ ਸਾਰੀ ਮਠਿਆਈ ਆਪਣੀ। ਤੇ ਹੁਣ ਆਪਾਂ ਇਹਨੂੰ ਘੰਟੇ ਡੇਢ ਘੰਟੇ ਲਈ ਫਰਿੱਜ 'ਚ ਲਾ ਦਈਏ, ਫਿਰ ਆਪਾਂ ਤੁਹਾਨੂੰ ਪੀਸ ਕੱਟ ਕੇ ਦਿਖਾਵਾਂਗੇ। ਹਾਂਜੀ, ਆਪਾਂ ਅੱਧਾ ਘੰਟਾ ਫਰਿੱਜ ਦੇ ਵਿੱਚ ਰੱਖਤੀ ਸੀਗੀ। ਆ ਦੇਖੋ ਆਪਣੀ barfi ਜੰਮ ਕੇ ਕਿੰਨੀ ਵਧੀਆ ਬਣ ਗਈ ਹੈਗੀ। ਤੇ ਹੁਣ ਆਪਾਂ ਇਹਨੂੰ ਕੱਢਦੇ ਆਂਗੇ, ਆਪਣਾ ਚੱਕ ਲਾਂਗੇ, ਲਾਂਗੇ। ਦੇਖੋ ਕਿੰਨੀ ਵਧੀਆ ਬਣ ਗਈ, ਤਿਆਰ ਹੋ ਗਈ। ਤੇ ਹੁਣ ਆਪਾਂ ਇਹਦੇ ਪੀਸ ਕੱਟਦੇ ਆਂਗੇ। ਪੀਸ ਕੱਟਦੇ ਪਹਿਲਾਂ ਇੱਧਰ ਨੂੰ ਕੱਟਦੇ ਹਾਂ। ਤੁਸੀਂ ਆਪਦੀ ਮਰਜ਼ੀ ਨਾਲ ਕੱਟ ਲਿਓ, ਛੋਟੇ ਵੱਡੇ ਜਿੰਨੇ ਵੀ ਤੁਹਾਨੂੰ ਚੰਗੇ ਲੱਗਦੇ ਨੇ ਤੁਸੀਂ ਉਸ ਤਰ੍ਹਾਂ ਪੀਸ ਬਣਾ ਲਿਓ। ਬਹੁਤ ਸੋਹਣੇ ਪੀਸ ਬਣੇ ਨੇ ਆਪਣੇ। ਇਹ ਤੁਸੀਂ, ਮੈਂ ਤੁਹਾਨੂੰ ਪਹਿਲਾਂ ਪਹਿਲਾਂ ਵੀ ਲੱਡੂ ਬਣਾ ਕੇ ਦਿਖਾਇਆ ਸੀਗਾ ਵੀ ਜੇ ਤੁਸੀਂ ਤੁਰੰਤ ਵਰਤਣੀ ਆ ਤਾਂ ਲੱਡੂ ਬਣਾ ਕੇ ਵੀ ਤੁਸੀਂ ਵਰਤ ਸਕਦੇ ਹੋਗੇ। ਤੇ ਹੁਣ ਆਪਾਂ ਫਿਨਿਸ਼ ਦੇਣ ਲਈ ਇਹਦੇ ਉੱਤੇ ਪਿਸਤਾ ਲਾਉਣੇ ਹੈਗੇ। ਤੇ ਦੇਖਿਓ ਕਿੰਨੀ ਸੋਹਣੀ ਆ। ਦੇਖੋ ਭੈਣੇ, ਆਪਾਂ ਫਿਨਿਸ਼ ਦੇਤੀ ਇਹਨਾਂ ਦੇ ਉੱਤੇ ਲਾਤੇ ਆਪਾਂ ਕਾਜੂ, ਕਿੰਨੇ ਵਧੀਆ ਲੱਗਦੇ ਨੇਗੇ। ਦੇਖੋ ਜਦੋਂ ਆਪਾਂ ਮਹਿਮਾਨਾਂ ਦੇ ਮੂਹਰੇ ਐ ਧਰੀ ਹੋਈ ਕਿੰਨੀ ਵਧੀਆ ਲੱਗੂਗੀ। ਤੇ ਆ ਦੇਖੋ ਤੁਹਾਨੂੰ ਮੈਂ ਪੀਸ ਤੋੜ ਕੇ ਦਿਖਾਉਣੀ ਹੈਗੀ। ਬਹੁਤ ਸੌਫਟ ਸੌਫਟ ਪੀਸ, ਦੇਖੋ ਕਿੰਨਾ ਵਧੀਆ ਵਿੱਚੋਂ ਬਣਿਆਗਾ। ਭੈਣੇ ਮੈਂ ਟੈਸਟ ਕਰ ਲਈ, ਇੰਨੀ ਕੁ ਸਵਾਦ ਬਣੀ ਨਾ ਕੋਈ ਦੱਸ ਨਹੀਂ ਸਕਦਾ ਵੀ ਇਹ ਬਰਿਡਾਂ ਤੋਂ ਬਣੀ ਹੋਈ ਹੈਗੀ। ਬਹੁਤ ਟੇਸਟੀ ਬਣੀ ਆ। ਤੁਸੀਂ ਬਣਾਇਓ ਭੈਣੇ ਤੇ ਬਣਾ ਕੇ ਤੁਸੀਂ ਮਹਿਮਾਨਾਂ ਨੂੰ ਪਰੋਸਿਓ। ਤੇ ਪਹਿਲਾਂ ਥੋੜੇ ਸਮਾਨ ਦੀ ਭੈਣੇ ਘਰੇ ਬਣਾ ਕੇ ਦੇਖ ਲਿਓ, ਬਾਅਦ ਵਿੱਚ ਤੁਸੀਂ ਜ਼ਿਆਦਾ ਬਣਾ ਲਿਓ। ਤੇ ਠੀਕ ਆ ਭੈਣੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਭੈਣੇ। ਘੰਟੀ ਦਾ ਬਟਨ ਦਬਾ ਲਓ, ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੇ। ਆਪਣੀ ਵੀਡੀਓ ਹਰ ਰੋਜ਼ ਸਵੇਰੇ ਨੌ ਵਜੇ ਆਉਂਦੀ ਹੈਗੀ ਤੇ ਵੀਡੀਓ ਭੈਣੇ ਤਾਂ ਤੁਹਾਨੂੰ ਤੁਹਾਡੇ ਕੋਲੇ ਆਊਗੀ ਜੇ ਤੁਸੀਂ ਸਬਸਕ੍ਰਾਈਬ ਕਰੋਗੇ ਤੇ ਨਾਲੇ ਤੁਸੀਂ ਘੰਟੀ ਦਾ ਬਟਨ ਦਬਾਵੋਗੇ।
ਤੇ ਦੋਨੇ ਕੰਮ ਕਰ ਲਓ ਭੈਣੇ, ਤੇ ਲਾਈਕ ਵੀ ਕਰ ਦਿਆ ਕਰੋ ਤੇ ਕਮੈਂਟ ਵੀ ਕਰ ਦਿਆ ਕਰੋ। ਤੇ ਮਿਲਦੇ ਆ ਭੈਣੇ ਕੱਲ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ, ਨਵੀਂ ਰੈਸਪੀ ਦੇ ਨਾਲ। ਚੰਗਾ ਭੈਣੇ, ਤਬ ਤੱਕ ਲਈ ਸਤਿ ਸ੍ਰੀ ਅਕਾਲ।